ਹਾਂਜੀ ਸਰ, ਜਿੱਦਾਂ ਮੀਂਹ ਨਹੀਂ ਪਿਆ, ਇਸ ਨਾਲ ਕੀ ਫਸਲਾਂ ਨੂੰ ਨੁਕਸਾਨ ਹੋ ਰਿਹਾ?
ਸਰ, ਇਸ ਵਕਤ ਫਸਲ ਦੇ ਆਪਾਂ ਗੇਹੂੰ ਦੇ ਵਿੱਚ ਖੜੇ ਆ, ਜਨਵਰੀ ਮਹੀਨਾ ਲਾਸਟ ਜਾ ਰਿਹਾ। ਇਹ ਕਣਕ ਸਰ ਇੱਥੇ ਦੋ ਦੋ ਢਾਈ ਢਾਈ ਫੁੱਟ ਉੱਚੀ ਹੋਣੀ ਸੀ ਇਸ ਵਕਤ। ਮੀਂਹ ਪੈਂਦਾ ਤਾਂ ਕੁਦਰਤ ਵੱਲੋਂ ਦਸੰਬਰ ਮਹੀਨੇ ਪੈਂਦਾ, ਲੋਹੜੀ ਤੇ ਪੈਂਦਾ, ਲੋਹੜੀ ਵਾਲਾ ਮਹੀਨਾ ਵੀ ਲੰਘ ਗਿਆ। ਤੇ ਨੰਬਰ ਦੋ ਸਰ, ਉੱਤੇ ਇਹਨੂੰ ਤੇਲਾ ਬਹੁਤ ਪੈ ਗਿਆ। ਜਿੰਨਾ ਮਰਜ਼ੀ ਆਪਾਂ ਨਹਿਰ ਦਾ ਪਾਣੀ ਲਾ ਲਈਏ, ਟਿਊਬਵੈੱਲ ਦਾ ਪਾਣੀ ਲਾ ਲਈਏ, ਉਹ ਨਹੀਂ ਸਾਫ਼ ਹੋਣਾ। ਜਿਹੜਾ ਮੀਂਹ ਪੈਣਾ ਕੁਦਰਤ ਵੱਲੋਂ, ਕਣਕ ਹੋ ਗਈ, ਮਟਰ ਹੋ ਗਏ, ਸਰ੍ਹੋਂ ਹੋ ਗਈ, ਬੈਂਗਣ ਹੋ ਗਏ, ਲੀਚੀ ਹੋ ਗਈ, ਅੰਬ ਹੋ ਗਏ, ਇਹ ਸਭ ਤੋਂ ਜ਼ਿਆਦਾ ਇਹ ਕੰਢੀ ਏਰੀਆ ਸਾਡੇ, ਇਹਦਾ ਮੀਂਹ ਨਾਲ ਬਹੁਤ ਬੈਨੀਫਿਟ ਹੁੰਦਾ ਜ਼ਿਮੀਂਦਾਰ ਨੂੰ। ਜੇ ਮੀਂਹ ਨਹੀਂ ਪਏਗਾ ਤਾਂ ਜ਼ਿਮੀਂਦਾਰ ਦਾ ਖਰਚਾ ਵੀ ਨਹੀਂ ਪੂਰਾ ਹੋਣਾ।
ਤੁਸੀਂ ਸਰਕਾਰ ਨੂੰ ਕੀ ਮੰਗ ਕਰਨਾ ਚਾਹੋਗੇ ਹੁਣ?
ਸਰਕਾਰ ਅੱਗੇ ਮੰਗ ਇਹੋ ਰੱਖਣਾ ਚਾਹੁੰਦੇ ਹਾਂ ਵੀ ਜੇ ਸਰਕਾਰ ਜ਼ਿਮੀਂਦਾਰਾਂ ਨੂੰ ਦਵਾਈਆਂ ਦੇਵੇ, ਜਿੱਦਾਂ ਪਹਿਲੇ ਸਬਸਿ ਆਉਂਦੀਆਂ ਸੀ ਸੁਸਾਇਟੀਆਂ ਦੇ ਵਿੱਚ, ਉਹ ਵੀ ਸਰਕਾਰ ਨੇ ਬੰਦ ਕਰ ਦਿੱਤੀਆਂ ਪੀਲੀ ਕੁੰਗੀ ਤੇਲੇ ਵਾਲੀਆਂ। ਜੇ ਪਿੱਛੇ ਦੋ ਤਿੰਨ ਸਾਲ ਪਹਿਲੇ ਝੋਨੇ ਨੂੰ ਬਿਮਾਰੀ ਪੈ ਗਈ, ਸਰਕਾਰ ਗਰਦੌਰੀਆਂ ਕਰਾ ਕੇ ਚਲੇ ਗਈਆਂ ਵੀ ਤੁਹਾਨੂੰ ਮੁਆਵਜ਼ਾ ਦੇਵਾਂਗੇ ਕਿੱਲੇ ਦਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ, ਵੀ ਤੁਹਾਡਾ ਜੋ ਲਾਗਤ ਆਈ ਉਹੀ ਖਰਚਾ ਮਿਲੇਗਾ। ਇੱਕ ਪੰਦਰਾਂ ਪੈਸੇ ਵੀ ਨਹੀਂ ਦਿੱਤੇ ਸਰਕਾਰ ਨੇ। ਅੱਗੇ ਹੁਣ ਆਹ ਤੇਲਾ ਪੈ ਗਿਆ ਕਣਕਾਂ ਨੂੰ, ਇਹਦੇ ਵਿੱਚ ਹੀ ਜ਼ਿਮੀਂਦਾਰ ਦਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਨੁਕਸਾਨ ਹੋ ਜਾਣਾ ਸਰ।
ਹੁਣ ਕੋਈ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਸਰਕਾਰ ਅੱਗੇ ਇਹੋ ਕਰਦੇ ਆ ਵੀ ਜਾਂ ਤਾਂ ਜ਼ਿਮੀਂਦਾਰਾਂ ਨੂੰ ਦਵਾਈਆਂ ਦੇਣ, ਕੁਛ ਸਰਕਾਰ ਵੀ ਸੋਚੇ ਨਾ ਜ਼ਿਮੀਂਦਾਰਾਂ ਦੀ ਬਾਂਹ ਸਾਰ ਫੜੇ।
ਹਾਂਜੀ ਸਰ, ਜਿੱਦਾਂ ਇਸ ਵਾਰੀ ਮੀਂਹ ਘੱਟ ਪਿਆ, ਇਸ ਵਾਰ ਫਸਲਾਂ ਨੂੰ ਕੀ ਨੁਕਸਾਨ ਹੋ ਰਿਹਾ?
ਦੇਖੋ ਜੀ, ਇੱਕ ਤਾਂ ਮੀਂਹ ਨਾ ਪੈਣ ਕਾਰਨ, ਇੱਕ ਤਾਂ ਸਾਡਾ ਕੰਢੀ ਇਲਾਕਾ ਅਤੇ ਜ਼ਿਆਦਾਤਰ ਇਹ ਬਾਰਿਸ਼ 'ਤੇ ਡਿਪੈਂਡ ਹੈਗਾ, ਅਤੇ ਕੁਝ ਕੁ ਏਰੀਏ ਹੈਗੇ ਜਿਨ੍ਹਾਂ 'ਤੇ ਨਹਿਰੀ ਪਾਣੀ ਆ ਜਾਂਦਾ, ਕੁਝ ਏਰੀਏ ਹੈਗੇ ਜਿੱਧਰ ਨਹਿਰੀ ਪਾਣੀ ਨਹੀਂ ਆਉਂਦਾ, ਕੁਝ ਟਿਊਬਵੈੱਲਾਂ 'ਤੇ ਨੇ, ਅਤੇ ਟਿਊਬਵੈੱਲਾਂ 'ਤੇ ਜੇ ਲਾਈਟ ਆ ਜਾਏ ਤਾਂ ਪਾਣੀ ਮਿਲ ਜਾਂਦਾ, ਜੇ ਲਾਈਟ ਨਾ ਆਏ ਤਾਂ ਉਹ ਉਹ 'ਤੇ ਸਮੱਸਿਆ।
ਤੇ ਅੱਜ ਜਿੱਦਾਂ ਹੁਣ ਤੁਹਾਡੀ ਫਸਲ ਖਰਾਬ ਹੋ ਰਹੀ ਆ, ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਮਿਲਦਾ ਜਾਂ ਅੱਗੇ ਕੋਈ ਮਿਲਿਆ ਕਦੀ?
ਨਹੀਂ ਨਹੀਂ, ਸਾਨੂੰ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਿਆ। ਆਉਂਦੇ ਆ, ਸਰਵੇ ਕਰਕੇ ਚੱਲ ਜਾਂਦੇ ਆ, ਗਰਦੌਰੀਆਂ ਕਰਦੇ ਆ, ਨਿਕਲ ਜਾਂਦੇ ਆ। ਮੁਆਵਜ਼ਾ ਸਾਨੂੰ ਅੱਜ ਤੱਕ ਨਹੀਂ ਮਿਲਿਆ ਜੀ। ਇਹ ਆਹ ਦੇਖੋ, ਹੁਣ ਇਹ ਤੇਲਾ ਪਿਆ ਨਾ, ਆਹ ਤੇਲੇ ਦੀ ਵਜ੍ਹਾ ਨਾਲ ਦੇਖਿਓ ਇਹ ਝਾੜ 'ਚ ਫਰਕ ਪੈ ਜਾਣਾ ਅਤੇ ਇਹ ਕਿਸਾਨ ਨੂੰ ਨੁਕਸਾਨ।
ਤੁਸੀਂ ਹੁਣ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜੀ ਬਿਮਾਰੀ ਪਈ ਹੈ ਇਹਦਾ ਹੱਲ ਕੀਤਾ ਜਾਏ ਇੱਕ ਤਾਂ, ਅਤੇ ਕਿਸਾਨਾਂ ਨੂੰ ਇਸ ਬਿਮਾਰੀ ਤੋਂ ਰਾਹਤ ਦਿਲਾਈ ਜਾਏ।